ਹੈਲੋ ਜੀ ਕੀ ਹਾਲ ਚਾਲ ਨੇ ਦੋਸਤੋ ਠੀਕੋ ਮੈਂ ਜੀ ਤੁਹਾਡੇ ਨਾਲ ਅੱਜ ਵਾਪਸ ਆ ਗਿਆ ਵਾ ਰੋਹਿਤ ਸਾਹਿਬ ਮੇਰੇ ਨਾਲ ਮੌਜੂਦ ਨੇ ਹਾਂ ਜੀ ਮੌਜੂਦ ਹੈ ਤੇ ਸੋਨੇ ਸੋਨੇ ਸਰਦਾਰ ਮੁੰਡੇ ਜੀ ਉਹ ਦੋਵੇਂ ਜੀ ਪਤਾ ਪਿਆ ਅੱਜ ਫੇੜਾ ਆ ਗਿਆ ਤੇ ਲੋ ਜੀ ਗਣੇਸ਼ ਸਾਹਿਬ ਅੱਜ ਦੀ ਹੈਗਾ ਬਹੁਤ ਵੱਡਾ ਦਿਨ ਸਾਡੇ ਵਾਸਤੇ ਪ੍ਰਕਾਸ਼ ਪੁਰਬ ਬਾਬਾ ਗੁਰਨਾਨਕ ਦੇਵ ਜੀ ਦਾ 555ਵਾਂ ਹਾਂ ਜੀ ਤੇ ਅੱਜ ਉਹਦੇ ਸਮਰਪਤ ਉਹਦੇ سلسلے ਦੇ ਵਿੱਚ ਅਸੀਂ ਚੱਲੇ ਆ ਹੁਣ ਗੁਰਦੁਆਰੇ ਹੱਲੇ ਤਾਂ ਫਿਲਹਾਲ ਰੌਣਕ ਨਹੀਂ ਹੈ ਅੰਤੇ ਦਿਨਾਂ ਚ ਅੱਜ ਜੀ ਕੱਲ ਤੇ ਪਰਸਪਰਸੂ ਹੈਗਾ ਮੇਨ ਦਿਨ ਠੀਕ ਹੈ ਤੇ ਹੁਣ ਅਸੀਂ ਚੱਲੇ ਆ ਗੁਰਦੁਆਰੇ ਸਾਡੇ ਨਾਲ ਦੇ ਜੀ ਰੋਹਿਤ ਸਾਹਿਬ ਰੋਹਿਤ ਸਿੰਘ ਜੀ ਜੀ ਤੁਸੀਂ ਸਮਝਾਂਦੇ ਹੋ ਕਿ ਪਿਛਲੇ ਲੋਕ ਇਹ ਫਰਦਾਇ ਨਹੀਂ ਆਇਆ ਸਲੋਕ ਵਿੱਚ ਬਲਰਾਜ ਆ ਚੁੱਕਿਆ ਹੈ ਜੀ ਤੇ ਹੋਰ ਬਰਾਂਜ ਪੇਪਰ ਪੂਰ ਸਹੀ ਹੋ ਗਿਆ ਤੇਰੇ ਬੱਸ ਵਦਿਆ ਮੈਂ ਕਿਹਾ ਹੁਣ ਰੌਣਕ ਲਾਣੀ ਪੂਰੀ ਗੁਰਦੁਆਰੇ ਜਾ ਕੇ ਲੰਗਰ ਸ਼ੰਗਰ ਵਾਲਾ ਪੁਆਇੰਟ ਸਾਡਾ ਹੀ ਹੈ ਲੰਗਰ ਵਾਲਾ ਪੁਆਇੰਟ ਸਾਡਾ ਹੀ ਹੈ ਨਹੀਂ ਗੱਲ ਕਰੀ ਦੀ ਲੰਗਰ ਵਾਲਾ ਪੁਆਇੰਟ ਸਾਡਾ ਹੈ ਉੱਥੇ ਜਾ ਕੇ ਖੜਾ ਜੀ ਗੁਰਦਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਨਾਲ-ਨਾਲ ਵਿਖਾਵਾਂਗੇ ਜਿਹੜੀਆਂ ਅੰਦਰ ਦੀਆਂ ਸਜਾਵਟਾਂ ਆਈਆਂ ਪਿਛਲੇ ਵਲੋਗੇ ਤੁਹਾਨੂੰ ਨਹੀਂ ਦਿਖਾਈਆਂ ਐਸ ਵਲੋਗੇ ਤੁਹਾਨੂੰ ਦਿਖਾਵਾਂਗੇ ਨਾਲ ਸਾਡੇ ਇੱਕ ਦੋ ਮਿੱਤਰ ਵੀ ਆਏ ਹੋਣੇ ਹਨ ਜੀ ਉਹਨਾਂ ਨਾਲ ਮਿਲਣਾ ਹੈ ਬੜਾ ਠਾਕ ਚਾਂ ਇੰਨੀ ਦੇਣਾ ਬਾਅਦ ਵਲੋਗ ਤੇ ਆਇਆ ਹੈ ਐਨੇ ਦਿਨਾਂ ਬਾਅਦ ਆ ਗਏ ਲੋ ਜੀ ਗਣੇਸ਼ ਸਾਹਿਬ ਇਹ ਤਾਂ ਬੋਲਦਾ ਹੀ ਨਹੀਂ ਐ ਹੀ ਕਰਦਾ ਰਹਿੰਦਾ ਚਲੋ ਜੀ ਗਾਇਸ ਇਹ ਜੱਟ ਹੁੰਦੇ ਨੇ ਜਿਹੜੇ ਵੇਲੇ ਨੇ ਵੇਲੇ ਜੱਟ ਤੇ ਹੁਣ ਜੀ ਹਣ ਗੁਰਦੁਆਰੇ ਚਲਦੇ ਆ ਤੇ ਗੁਰਦੁਆਰੇ ਜਾ ਕੇ ਤੁਹਾਨੂੰ ਬਖਾਣੇ ਆ ਕੀ ਸਾਭੇਗੀ ਚੱਲ ਰਹੀ ਹੈ ਕੀ ਸਿਕਿਉਰਿਟੀ ਕੀ ਸ਼ੀਅਤ ਸਭ ਕੁਝ ਤੁਹਾਨੂੰ ਬਖਾਵਾਂਗੇ ਜੁੜੇ ਰਹੋ ਲੋ ਜੀ ਹੁਣ ਅਸੀਂ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਆ ਲੋ ਜੀ ਫਾਈਨਲੀ ਅਸੀਂ ਹੁਣ ਗੁਰਦੁਆਰਾ ਸਾਹਿਬ ਤੇ ਕੋਲ ਪਹੁੰਚ ਗਏ ਆ ਇਹ ਵੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ ਦਰਸ਼ਨ ਕਰੋ ਤੁਸੀਂ ਨਾਲ ਸਾਡੇ ਬਲਰਾਜ ਆ ਸਾਡਾ ਵੀਰ ਆਇਆ ਲੋਹਰੋ ਵੀਰ ਕਹਿੰਦਾ ਕਿ ਭਾਜੀ ਸਾਨੂੰ ਮਿਲਣਾ ਤੁਸੀਂ ਅਸੀਂ ਕਹਾਂ ਮਿਲਾਂਗੇ ਕੋਈ ਇਸ਼ੂ ਨਹੀਂ ਹੈ ਇਹ ਲਾਸਟ ਟਾਈਮ ਸਾਡੇ ਬਹਿਰੀਆ ਟਾਊਨ ਵਾਲੇ ਵਲੌਗ ਦੇ ਵਿੱਚ ਭਾਈ ਸਾਣ ਤੇ ਭਾਈ ਦਾ ਸਾਡਾ ਬੜਾ ਪਿਆਰ ਸੀ ਨਾਲ ਕੋਲ ਅਸੀਂ ਬਹਿਰੀਆ ਟਾਊਨ ਗਏ ਸਾਂ ਹੁਣ ਉਹ ਲਾਹੌਰ ਤੋਂ ਸਾਡੇ ਵਾਸਤੇ ਆਏ ਨੇ ਸਿਰਫ ਹਾਂ ਜੀ ਹੁਣ ਹੋਰ ਵੀ ਆ ਰਿਹਾ ਮਾਨੀ ਵੀ ਆ ਰਿਹਾ ਜੇ ਇਨਸ਼ਾਅੱਲਾ ਆਪਾਂ ਬੜੀ ਹਾਂ ਜੀ ਸਾਡਾ ਇੱਕ ਹੋਰ ਭਰਾ ਮਾਨੀ ਆ ਰਿਹਾ ਉਹਦਾ ਵੇਟ ਆ ਸਾਨੂੰ ਤੇ ਨਾਲੇ ਥੋੜੀ ਦੇਰ ਤੱਕ ਤੁਹਾਨੂੰ ਅੰਦਰ ਚੱਲ ਕੇ ਤੇ ਗੁਰਦੁਆਰਾ ਸਾਹਿਬ ਵੀ ਦਿਖਾਣੇ ਆ ਤੇ ਨਾਲ ਜੋ ਰੌਣਕਾਂ ਆ ਉਹ ਵੀ ਵਖਾਣੇ ਆ ਨਾਲੇ ਤੁਸੀਂ ਕਹੋਗੇ ਇੰਡੀਅਨ ਸੰਗਤ ਕਿਦੋਂ ਆਣੀ ਇੰਡੀਅਨ ਸੰਗਤ 34 ਇਸ ਲਈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਜ਼ਰੂਰ ਹੈ ਜੀ ਆ ਬਲਰਾਜ ਥੋਕ ਦਿਓ ਥੋਕ ਦਿਓ ਗੁਰਪੁਰਬ ਦੀ ਹੋਇਆ ਤਾਂ ਫੁੱਲ ਸਿਕਿਉਰਿਟੀ ਟਾਈਟ ਹੋਈ ਆ ਹੁਣ ਅਸੀਂ ਅੰਦਰ ਵੱਲੋਂ ਚੱਲਦੇ ਆਂ ਦੇਖੋ ਜੀ ਲੋ ਜੀ ਹੁਣ ਅਸੀਂ ਗੇਟ ਦੇ ਰੰਮੀ ਆ ਗੁਰਦੁਆਰਾ ਸਾਹਿਬ ਦੇ ਅੰਦਰ ਆ ਚੁੱਕੇ ਆਂ ਨਾਲ ਉਹੀ ਸਾਡੇ ਬਲਰਾਜ ਡੋਮ ਐਂ ਵੇਖੋ ਜੀ ਲੋ ਜੀ ਨਜ਼ਾਰੇ ਚੈੱਕ ਨਜ਼ਾਰੇ ਚੈੱਕ ਕਰੋ ਸੋਹਣਾ ਗੁਰਦੁਆਰਾ ਜ਼ੂਮ ਮਾਰ ਕੇ ਤੇਰਾ ਪੂਰਾ ਗੁਰਦੁਆਰਾ ਦਿਖਾ ਦਿਓ ਫੱਲੇ ਇਹ ਦਿਨ ਦਾ ਟਾਈਮ ਹੈ ਕੇ ਹੱਲੇ ਰਾਤ ਦਾ ਟਾਈਮ ਹੈ ਨਾ ਰਾਤ ਟਾਈਮ ਤੁਸੀਂ ਰੌਣਕ ਵੇਖੂਗਾ ਤੁਸੀਂ ਕਹੋਗੇ ਇੰਨੀ ਸੰਗਤ ਤੇ ਇਹ ਤਿੰਨ ਦਿਨ ਸਾਡੇ ਵਾਸਤੇ ਮੈਟਰ ਕਰਦੇ ਨੇ ਕਿ ਅਸੀਂ ਇਹ ਤਿੰਨ ਦਿਨ ਇੱਡੇ ਉਰਜੋਸ਼ ਤੇ ਸ਼ੁਗਲ ਮਿਲੇ ਨਾਲ گزارਨੇ ਆ ਤੁਹਾਨੂੰ ਰਾਤ ਨੂੰ ਸਹੀ ਸ਼ੁਗਲ ਦੱਸਾਂਗੇ ਮਰਾਜ ਨਾਲੇ ਨਾ ਆਪਣੇ ਜਿਹੜੇ ਸਾਨੂੰ ਦੇਖਦੇ ਆ ਭਰਾ ਇਹ ਇੱਕ ਸਵਾਲ ਕਰਦੇ ਨੇ ਕਿ ਹਜੇ ਇੰਡੀਅਨ ਸੰਗਤ ਨਹੀਂ ਆਈ ਫਿਰ ਵੀ ਇੰਨੀਆਂ ਰੌਣਕਾਂ ਲੱਗੀਆਂ ਆ ਇਹ ਕਿੱਥੇ ਦੀ ਸੰਗਤ ਹੈ ਵੀ ਦੱਸ ਇਹ ਪੂਰੇ ਵਰਲਡ ਤੋਂ ਸੰਗਤ ਆਂਦੀ ਆਂਦੀ ਪੂਰੀ ਦੁਨੀਆ ਭਰ ਤੋਂ ਜਿਹਦੇ ਵਿੱਚ ਪਾਕਿਸਤਾਨ ਦੇ ਡਿਫਰੈਂਟ ਸ਼ਹਿਰ ਜਿਵੇਂ ਕਰਾਚੀ ਹੋ ਗਿਆ ਲਾਹੌਰ ਹੋ ਗਿਆ ਸਿੰਧ ਹੋ ਗਿਆ ਉਹ ਵਾਲੀਆਂ ਸਾਈਡਾਂ ਤੋਂ ਆਉਂਦੇ ਨੇ ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਕੱਲ ਕੀਤੀ ਜਾਵੇ ਯੂ ਐਸਏ ਕੈਨੇਡਾ ਯੂਰਪ ਹਰ ਪਾਸੇੋਂ ਆਉਂਦੇ ਨੇ ਤੇ ਇਸ ਟਾਈਮ ਜਿਹੜੀ ਤੁਸੀਂ ਇਹ ਸੰਗਤ ਦੇਖ ਰਹੇ ਹੋ ਇਹ ਆਈਏ ਸਿੰਧ ਤੋਂ ਮੋਸਟਲੀ ਸਿੰਧ ਤੋਂ ਆਏ ਨੇ ਤੇ ਹਲੇ ਇਹ ਕਾਫੀ ਜ਼ਿਆਦਾ ਸਫ਼ਰ ਹੁੰਦਾ ਹੈ ਸਿੰਧ ਦਾ ਕ੍ਰਾਚੀ ਦਾ ਤੇ ਲੋਕ ਇਨ੍ਹਾਂ ਦੇ ਰਾਹੀਂ ਆਉਂਦੇ ਨੇ ਦੋ ਟ੍ਰੇਨਾਂ ਕੱਲ ਆਣੀਆਂ ਨੇ ਤੇ ਤੁਸੀਂ ਰਸ਼ ਚੈੱਕ ਕਰਿਓ ਤੀਜੀ ਆ ਦੇਣ ਤੁਹਾਨੂੰ ਸਿਖਾਵਾਂਗੇ ਐਸੇ ਚੈਨਲ ਦੇ ਵਿੱਚ ਵਿਖਾਣਾ ਇਸ ਲਈ ਲਾਈਕ ਸਬਸਕ੍ਰਾਈਬ ਕਰ ਲਓ ਤੇ ਐਸੇ ਚੈਨਲ ਤੇ ਤੁਹਾਨੂੰ ਸਾਰੀ ਰੌਣਕ ਵਿਖਾਵਾਂਗੇ ਜਿਹੜੇ ਸਾਡੇ ਮੀਰ ਵੀਰ ਭਰਾ ਸੱਜਣ ਨਹੀਂ ਆ ਸਕੇ ਉਹਨਾਂ ਲਈ ਸਿਰ ਅਰਦਾਸ ਕਰਾਂਗੇ ਕਿ ਕੋ ਗਗਲੇ ਸਾਲ ਵਾਗਰ ਉਹਨਾਂ ਦੀ ਕਿਸਮਤ 'ਚ ਲਿਖੇ ਆਪਣੇ ਕੋਲ ਬੁਲਾਵੇ ਕਿਉਂਕਿ ਇਹ ਦਰ ਤੇ ਸਿਰਫ ਕੁਝ ਕਿਸਮਤਾਂ ਨੇ ਬੁਲਾਵਾ ਹੁੰਦਾ ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਨੇ ਆ ਕਿਸੀ ਵਿਚ ਆਏ ਆ ਹਾਂਜੀ ਉਹਨਾਂ ਅਸੀਂ ਗੁਰੂ ਘਰ ਦੇ ਅੰਦਰ ਜਾਨ ਤੋਂ ਪਹਿਲੇ ਆਪਣੇ ਜੋੜੇ ਜੋੜਾ ਘਰੇ 'ਚ ਉਤਾਰਾਂਗੇ ਆ ਵੇਖੋ ਨਾਲ ਹੀ ਐ ਸਰੋਵਰ ਸਾਹਿਬ ਹੈ ਉਹ ਸਾਹਮਣੇ ਜੋੜਾ ਘਰ ਹੈ ਜੋੜਾ ਘਰ ਦੇ ਨਾਲ ਹੀ ਐਸਾਈਡ ਆਪਣਾ ਮੇਨ ਸਥਾਨ ਹੈ ਉਹਨਾਂ ਅਸੀਂ ਅੰਦਰ ਮੇਨਨਸਤਾਨ ਦੇ ਨੱਲੇ ਆ ਤੇ ਅੰਦਰ ਜਾ ਕੇ ਤੁਹਾਨੂੰ ਇਸ ਟਾਈਮ ਕੀਰਤਨ ਹੋ ਰਿਹਾ ਤੇ ਤੁਹਾਨੂੰ ਨਾਲੇ ਅਸੀਂ ਕੀਰਤਨ ਵੀ ਸਮਾਉਂਦੇ ਆ ਤੇ ਨਾਲ ਹੀ ਤੁਹਾਨੂੰ ਦਰਸ਼ਨ ਵੀ ਕਰਵਾਉਣਾ ਹੈ ਗੁਰਦੁਆਰਾ ਸਾਹਿਬ ਓਕੇ ਹੋ ਗਿਆ ਔਰ ਸਾਈਡ ਦੇਖੋ ਕਿਦਾਂ ਸੋਹਣ ਗੁਰਦੁਆਰਾ ਸਾਹਿਬ ਲੱਗੇ ਆ ਚੈੱਕ ਕਰੋ ਤੁਸੀਂ ਇਹ ਪੂਰੀ ਸਜਾਵਟ ਆਈਆਂ ਹਜੇ ਹਜੇ ਨਾ ਦਿਨ ਹੈ ਹਰ ਰਾਤ ਹੋਏਗੀ ਤੁਸੀਂ ਦੇਖੋਗੇ ਲਾਈਟਿੰਗ ਕਿੰਨੀ ਪਿਆਰੀ ਹੋਈ ਹੈ ਬਾਕੀ ਇਹ ਸਾਰਾ ਕ੍ਰੈਡਿਟ ਜਿਹੜਾ ਹੈਗਾ ਸਾਡੀ ਪੀਐਮ ਮਰੀਮ ਨਵਾ ਤੇ ਜੀਸੀ ਨਨਕਾਣਾ ਸਾਹਿਬ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਲਈ ਇੰਨੀ ਹਰ ਸਾਲ ਗੁਰਪੁਰਬ ਵਾਸਤੇ ਇੰਨੀਆਂ ਪਿਆਰੀਆਂ ਕਰਵਾਉਂਦੇ ਨੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਅਸੀਂ ਕਰਦੇ ਹਾਂ ਹਾਂਜੀ ਬਿਲਕੁਲ ਹਰ ਸਾਲ ਇਦਾਂ ਹੀ ਜੋਸ਼ ਨਾਲ ਸਾਡੇ ਮੁੱਖ ਮੰਤਰੀ ਸਾਡਾ ਧਿਆਨ ਦਿੰਦੇ ਨੇ ਤੇ ਬਾਕੀ ਹੁਣ ਅੱਗੇ ਜਾ ਕੇ ਤੁਹਾਨੂੰ ਅਸੀਂ ਮਿਲਦੇ ਆਂ ਨਾਲ ਜੂਗੋਰਾ ਸਾਹਿਬ ਦੇ ਅੰਦਰ ਤੇ ਹੁਣ ਚਲਿਏ ਪਰਾਜ ਜੀ ਹੁਣ ਅੰਦਰ ਚੱਲ ਕੇ ਤੁਹਾਨੂੰ ਸਜਾਵਟਾਂ ਵਿਖਾਉਂਦੇ ਆਂ ਦੇ ਆਵਾਜ਼ ਦਾ ਵੀ ਇਸ਼ੂ ਆ ਸਕਦਾ ਹੈ ਵੀ ਦੱਸ ਹਾਂ ਅੰਦਰ ਜਾ ਕੇ ਤੁਹਾਨੂੰ ਆਵਾਜ਼ ਦਾ ਥੋੜਾ ਜਿਹਾ ਇਸ਼ੂ ਆਏਗਾ ਲੇਕਿਨ ਤੁਸੀਂ ਘੌਰ ਨਾਲ ਸੁਣੀਆਂ ਛੜੀਆਂ ਗੱਲਾਂ ਠੀਕ ਹੈ ਘੌਰ ਨਾਲ ਤੁਹਾਡੇ ਦੱਸਾਂਗੇ ਕਿ ਕਿਉਂਕਿ ਕੀਰਤਨ ਹੋ ਰਿਹਾ ਹੈ ਤੇ ਨਾਲ ਅਸੀਂ ਆਪਣੀ ਸਾਡੀ ਆਵਾਜ਼ ਵਿੱਚ ਨਹੀਂ ਆ ਸਕਦੀ ਇਸ ਲਈ ਨਾ ਅਸੀਂ ਪਹਿਲੇ ਕਹਿ ਕੇ ਤੁਹਾਨੂੰ ਦੱਸ ਦਈਏ ਤੇ ਹੁਣ ਚੱਲਦੇ ਹਾਂ ਜੀ ਅੰਦਰ ਅંદર ਜਾ ਰਹੇ ਹੱਥਾ ਟੇਕਣ ਲਈ ਤੇ ਦੇਖੋ ਇੰਨੀ ਜ਼ਿਆਦਾ ਸੰਗਤ ਹੈ ਲਾਈਨ ਵਿੱਚ ਖੜੀ ਹੋਈ ਹੈ ਕੋਲੇ ਸੋਨੇ ਹਉਏ ਗੋਣਿਆ ਦਾ ਆਂ ਭਗਤਾਂ ਦਾ ਵਰਤਦਾ ਨਾਮ ਉੱਤਰ ਦੇ ਅੰਦਰ ਮੌਜੂਦ ਆ ਤਰੋਂ ਮੈਂ ਤੁਹਾਨੂੰ ਦੱਸੀਏ ਤੇ ਨਾ ਜਿਹੜੇ ਸੀ ਇਸ ਤੋਂ ਪਹਿਲੇ ਵੀਡੀਓ ਤੋਂ ਪਹਿਲੇ ਕਲਿੱਪ ਲਾਏ ਨੇ ਉਹਦੇ ਜੇ ਅਸੀਂ ਬੋਲ ਨਹੀਂ ਸਕੇ ਕਿਉਂਕਿ ਕੀਰਤਨ ਵਿੱਚ ਹੋ ਰਿਹਾ ਜੇ ਵੀ ਕੀਰਤਨ ਹੋ ਰਿਹਾ ਸੀ ਲੇਕਿਨ ਅਸੀਂ ਕਿਹਾ ਕਿ ਅਸੀਂ ਤੁਹਾਨੂੰ ਦੱਸ ਦਈਏ ਚੱਲਨੇ ਆ ਹੁਣ ਅਸੀਂ ਤੁਹਾਨੂੰ ਨਗਰ ਹਾਲੇ ਸਾਈਡ ਤੇ ਦਿਖਾਣੇ ਆ ਮੇਰਾ ਮੇਨ ਪੁਆਇੰਟ ਤੁਹਾਨੂੰ ਦਿਖਾਣੇ ਆ ਤੇ ਹਲੇ ਫਿਰ ਹਾਲ ਤੁਹਾਨੂੰ ਸ਼ੇਦੀ ਸਥਾਨ ਦੇ ਦਰਸ਼ਨ ਨਹੀਂ ਕਰਾਇਆ ਤੁਸੀਂ ਸ਼ੇਦੀ ਸਥਾਨ ਦੇ ਵੀ ਉਸ ਤੋਂ ਪਹਿਲੇ ਦਰਸ਼ਨ ਕਰੋ ਤੇ ਫਿਰ ਅਸੀਂ ਚੱਲਨੇ ਆ ਉੱਤਰ ਵੱਲ ਇਹ ਸ਼ੇਦੀ ਸਥਾਨ ਹੈ ਸੋਨੇ ਦੀ ਪਾਲਕੀ ਵੀ ਕਿਹਾ ਜਾਂਦਾ ਹੈ ਇਹਦੀ ਸਟਰੀ ਤੁਹਾਨੂੰ ਅਸੀਂ ਅਗਲੇ ਵਲੋਗਾਂ ਦੇ ਵਿੱਚ ਆਂਦੇ ਦੱਸਾਂਗੇ ਤੇ ਇਹ ਛੇਦੀ ਸਥਾਨ ਹੈਗਾ ਤਾਂ ਹੀ ਅਸੀਂ ਗੁਰੂ ਘਰ ਤੋਂ ਬਾਹਰ ਆਏ ਆ ਨੰਗਰ ਹਾਲਾ ਦੀ ਸਾਈਡ ਤੇ ਤੇ ਮੈਂ ਇੱਥੇ ਆ ਕੇ ਹੈਰਾਨ ਹੋ ਗਿਆ ਮੈਂ ਕਹਿੰਨਾ ਕਿ ਮੈਂ ਕਿੱਥੇ ਹੋਰ ਪਾਸੇ ਆ ਗਿਆ ਇਹ ਤਾਂ ਸਾਡੇ ਨਾਲ ਪ੍ਰੈਂਕ ਹੋ ਗਿਆ ਹੁਣ ਪ੍ਰੈਂਕ ਮੈਂ ਤੁਹਾਨੂੰ ਦੱਸਣਾ ਪਹਿਲੇ ਬਰਾਜ ਹਲੇ ਵੇਖੋੰਦਾ ਮੂੰਹ ਦਾ ਹਾਲ ਕੀ ਹੋਇਆ ਸੋਚ ਰਿਹਾ ਇਥੇ ਹੋਇਆ ਕਿ ਸਾਡਾ ਸਾਡੇ ਜਜ਼ਬਾਤਾਂ ਨਾਲ ਖੇਡਿਆ ਗਿਆ ਹਰ ਸਾਲ ਤੁਹਾਨੂੰ ਪਿਛਲੇ ਸਾਲ ਦੇ ਸ਼ਾਇਦ ਸਾਡੇ ਕੋਲ ਕੋਈ ਵੀਡੀਓ ਪਈ ਹੋਵੇ ਉਹ ਵੀ ਅੱਜ ਦਿਖਾਵਾਂਗੇ ਇਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਤੇ ਅੱਜ ਜਿੱਥੇ ਮੈਂ ਕਹਿ ਰਿਹਾ ਮੈਂ ਖੁੱਲਾ ਘੁੰਮ ਰਿਹਾ ਮੈਂ ਇੱਥੇ ਟਹਿਲ ਰਿਹਾ ਇਹ ਮੈਂ ਨਹੀਂ ਮੰਨ ਸਕਦਾ ਕਿ ਮੈਂ ਅਫੀ ਜਗ੍ਹਾ ਆਇਆ ਲੇਕਿਨ ਮੈਨੂੰ ਮੰਨਣਾ ਪੈ ਰਿਹਾ ਪਤਾ ਨਹੀਂ ਆਈ ਕਿ ਕਿਉਂ ਸਟਾਲ ਲੱਗੇ ਸ਼ਾਇਦ ਉਹਦਾ ਕਰਕੇ ਮੇਲੇ ਦਾ ਕਰਕੇ ਯਾ ਇੱਥੇ ਕੋ ਬਿਲਡਿੰਗ ਬਣੀ ਨਵੀਂ ਆ ਦੇਖੋ ਯਾ ਨਵੀਂ ਬਿਲਡਿੰਗ ਬਣੀ ਹੈ ਇਥੇ ਸਟਾਲਸ ਵਗੈਰਾ ਬਹੁਤ ਜ਼ਿਆਦਾ ਹੁੰਦੇ ਸੀ ਬਹੁਤ ਸੋਹਣਾ ਨਾਮ ਬਾਬਾ ਪਤੀ ਸਿੰਘ ਦੀ ਬਲੋਗ ਐ ਬਾਬਾ ਜੀ ਦੇ ਨਾਮ ਤੇ ਰੱਖਿਆ ਗਿਆ ਹੈ ਤੇ ਜਿਹੜਾ ਨਾ ਇੱਥੇ ਹੁਣ ਫਿਲਹਾਲ ਸਾਡੇ ਕੋਲ ਜਿਹੜਾ ਲੰਗਰ ਹਾਲ ਵਾਸਤੇ ਸਟੋਲ ਸੀ ਉਹ ਤੇ ਹੈ ਨਹੀਂ ਪਰ ਅਸੀਂ ਚੱਲਨੇ ਚਾਹ ਪੀਣ ਐ ਸਟੋਲਸ ਦੀ ਸੇਵਾ ਜਿਹੜੀ ਹੈਗੀ ਹੈ ਜਿਹੜੇ ਸਿੰਧ ਤੋਂ ਸਾਡੇ ਵੀਰ ਆਉਂਦੇ ਨੇ ਉਹ ਕਰਦੇ ਨੇ ਇੱਥੇ ਬਹੁਤ ਹੀ ਜ਼ਿਆਦਾ ਸਟੋਲਸ ਹੁੰਦੇ ਸੀ ਪਿਛਲੀ ਵਾਰੀ ਮੇਰਾ ਮੋਬਾਈਲ ਵੀ ਇੱਥੇ ਗਵਾਚਿਆ ਸੀ ਹੁਣ ਮੈਂ ਤੁਹਾਨੂੰ ਉਹ ਦੁੱਖ ਨਹੀਂ ਸੁਣਾਣਾ ਉਹਨਾਂ ਅਸੀਂ ਕਿਸੇ ਨੂੰ ਪੁੱਛਿਆ ਵੀਰ ਨੂੰ ਨਾ ਐਸ ਨਾ ਬਿਲਡਿੰਗ ਦੇ ਬੈਕ ਸਾਈਡ ਤੇ ਲੰਗਰ ਵਗੈਰਾ ਲੱਗਾ ਹੋਇਆ ਅਸੀਂ ਉੱਥੇ ਚਲਦੇ ਆਂ ਉੱਥੇ ਚੱਲ ਕੇ ਤੁਹਾਨੂੰ ਦਿਖਾਣੇ ਆਂ ਜਿੱਦਾਂ ਹੀ ਬਿਲਡਿੰਗ ਦੀ ਬੈਕ ਸਾਈਡ ਤੇ ਆਏ ਆ ਤੇ ਨਾਲ ਹੀ ਸੀ ਐਸਾਈਡ ਵੇਖੋ ਤੇ ਆ ਲੰਗਰ ਹਾਲ ਛੋਟਾ ਜਿਹਾ ਬਣਾਇਆ ਹੋਇਆ ਤੇ ਇੱਧਰ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਨੇ ਸੇਵਾ ਕਰਨੀਆਂ ਨੇ ਲੰਗਰ ਹਾਲ ਦੀਆਂ ਤੇ ਇੱਧਰ ਜਿਹੜਾ ਲੰਗਰ ਚੱਲ ਰਿਹਾ ਹੈ ਤੇ ਐਕਿਉ ਸਟੋਲ ਦਾ ਮਜ਼ਾ ਨਹੀਂ ਆ ਰਿਹਾ ਸ਼ਾਇਦ ਅਜੇ ਸਟਾਰਟ ਹੈਗਾ ਤਾਂ ਕਰਕੇ ਕੀ ਪਤਾ ਕੱਲ ਪਰਸੋਂ ਲੱਗੇ ਤੇ ਤੁਹਾਨੂੰ ਦਿਖਾਵਾਂਗੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸ਼ਾਇਦ ਪੁਰਾਣੀ ਵੀਡੀਓ ਲੱਭਾਂਗੇ ਕੋਸ਼ਿਸ਼ ਕਰਾਂਗੇ ਕਿਉਂਕਿ ਅਸੀਂ ਹਣ ਬਲੌਗਿੰਗ ਹੁਣ ਸਟਾਰਟ ਕੀਤੀ ਹੈ ਨਾ ਤੇ ਪੁਰਾਣੇ ਪਿਛਲੇ ਸਾਲ ਕੋ ਸ਼ੋਰਟ ਹੋਏ ਤੇ ਅਸੀਂ ਲਾਵਾਂਗੇ ਇੱਥੇ ਵੀਡੀਓ ਤੁਸੀਂ ਖੁਦ ਦੇਖਣਾ ਤੇ ਹੁਣ ਅੱਗੇ ਅੱਛਾ ਖਾ ਪੀ ਲਈਏ ਕੋਈ ਸ਼ਾਇ ਭੁੱਖ ਲੱਗੀ ਪਾਣੀ ਕਰਨੀ ਹੈ ਹਲਕਾ ਜਿਹਾ ਚਾਹ ਪਾਣੀ ਕਰਨਿਆ ਤੇ ਬਾਕੀ ਫਿਰ ਅੱਗੇ ਵਧਨੇ ਆ ਭਾਜੀ ਭਾਜੀ ਫਾਈਨਲੀ ਅਸੀਂ ਪਲੇਟ ਲੈ ਕੇ ਬਹਿ ਗਏ ਆ ਸਾਡੇ ਵੀਰੋਂ ਜਲੇਬੀ ਭਾਜੀ ਇੱਕ ਜਲੇਬ ਚਾਰ ਚਾਰ ਬੰਦੇ ਬੈਠੇ ਹੋਏ ਨੇ ਲਓ ਜੀ ਭਰਾਹਾਂ ਨੇ ਜਲੇਬੀਆਂ ਨਹੀਂ ਪਾਦੀ ਚਲੋ ਬੜੀਆਂ ਹੁੰਦੀਆਂ ਨੇ ਚਾਹ ਪੀਓ ਰੋਹਿਤ ਸਾਹਿਬ ਪਤਾ ਨਹੀਂ ਕਿਉਂ ਨਹੀਂ ਚਾਹ ਪੀ ਰਹੇ ਚਾਹ ਯਾਰ ਇੰਨੀ ਨਹੀਂ ਪੀਣੀ ਚਾਹੀਦੀ ਪੰਜਾਬੀਓ ਦੱਸੋ ਪੰਜਾਬੀ ਚਾਹ ਤੋਂ ਬਿਨਾਂ ਅਧੂਰੇ ਨੇ ਇਹ ਗੱਲ ਹੈ ਚਾਹਤ ਹੈ ਇਸ ਲਈ ਪੀਓ ਤੇ ਨਾਲ ਜਲੇਬੀਆਂ ਇੰਜੋਏ ਕਰੋ ਆ ਦੇਖੋ ਚਲੋ ਜਲੇਬੀ ਮੈਂ ਛਕ ਲੂੰਗਾ ਤੇ ਬਾਕੀ ਗੁਰਦਵਾਰਾ ਲੰਗਰ ਬਹੁਤ ਵਧੀਆ ਬਣਿਆ ਹੈ ਤੇ ਨਾਲ ਸਾਡੇ ਚਾਨ ਠਾਕੁਰ ਸਾਹਿਬ ਬੜੇ ਕਾਲੇ ਲੱਗ ਰਹੇ ਨੇ ਠੀਕ ਹੈ ਤੇ ਹੁਣ ਅਸੀਂ ਲੰਗਰ ਛਕ ਕੇ ਚਲਦੇ ਹਾਂ ਬਾਹਰ ਨੂੰ ਬਾਹਰ ਨਿਕਲ ਜਾ ਤਾਂ ਭਾਈ ਲਈ ਅਸੀਂ ਲੰਗਰ ਹਾਲ ਤੋਂ ਬਾਹਰ ਆ ਗਏ ਆ ਆਨ ਨੂੰ ਦਿਲ ਨਹੀਂ ਕਰਦਾ ਸੀ ਪਿਆ ਨਾ ਬਸ ਇਹ ਰੋਹਤ ਨੂੰ ਖਿੱਚ ਕੇ ਲਿਆਇਆ ਚਾਰ ਪਲੇਟਾਂ ਖਾ ਗਿਆ ਅਸੀਂ ਪੰਜਵੀਂ ਦੀ ਬੜੀ ਫਰਮਾਇਸ਼ ਸੀ ਮੈਂ ਹਾਂ ਹੁਣ ਉੱਠ ਚਲੀਏ ਬਸ ਇਹ ਜੱਟਾ ਦੇ ਪੁੱਤਰ ਨੂੰ ਉਠਾ ਕੇ ਲਿਆਇਆ ਖਾ ਖੂ ਲਿਆ ਚੰਗਾ ਤਗੜਾ ਤੇ ਤੁਸੀਂ ਦੇਖ ਲਓ ਕਿ ਸ਼ਾਮ ਦਾ ਵੇਲਾ ਹੋ ਗਿਆ ਲਾਈਟਿੰਗ ਬੜੀ ਸੋਹਣੀ ਹੋ ਰਹੀ ਦੇਖੋ ਗੁਰਦੁਆਰਾ ਸਾਹਿਬ ਦੀ ਲਾਈਟਿੰਗ ਵੀ ਚੱਲ ਪਈ ਕਿੰਡੀ ਸੋਹਣੀ ਡੈਕੋਰੇਸ਼ਨ ਹੋਈ ਆ ਕਿੰਡੀ ਵਧੀਆ ਲੱਗਦੀ ਓਹ ਸਾਹਮਣੇ ਦੇਖੋ ਜੀ ਫੁਆਰਾ ਤੇ ਇਹ ਜੇ ਹੋਰ ਵੀ ਲਾਈਟਿੰਗ ਚੱਲਨੀ ਆ ਇਹ ਨਾ ਤਾਨੂੰਨ ਨੇਰੇ ਚ ਵਧੀਆ ਲੱਗੇਗੀ ਕਿ ਐਸ ਪਾਸੇ ਕਾਊਂਟਰ ਵਗੈਰਾ ਹੈ ਜਿਨੇ ਸੇਵਾ ਵਗੈਰਾ ਦੇਣੀ ਹੋਵੇ ਤੇ ਭਰਾ ਸਾਹਿਬ ਜੀ ਸੇਵਾ ਸਾਨੂੰ ਦਿਓ ਬਲਕੇ ਤੇ ਸਾਡਾ ਇੱਕ ਹੋਰ ਕਰਾਫਟ ਹੁਣ ਬਾਹਰ ਆਇਆ ਵਾ ਤੇ ਪਹਿਲੇ ਤੁਹਾਨੂੰ ਇੱਕ ਨਾਲ ਬੁਲਾਇਆ ਸੀ ਹੁਣ ਸਾਡਾ ਦੂਜਾ ਭਰਾ ਵੀ ਆ ਗਿਆ ਸੀ ਉਹਦੇ ਕੋਲ ਚੱਲਨੇ ਆ ਤੁਥ ਜਾ ਕੇ ਤੁਹਾਨੂੰ ਮਿਲਦੇ ਆ ਤੇ ਚਲੋ ਆਹ ਜੋ ਸਾਹਿਬ ਬਾਤ ਚੱਲੀਏ ਚਲੋ ਜੀ ਲੋ ਜੀ ਆ ਭਾਜੀ ਕਹਿੰਦੇ ਤੁਹਾਡੇ ਸਬਸਕ੍ਰਾਈਬਰਾਂ ਸੀ ਠੀਕ ਹੈ ਬਹੁਤ ਵੱਡੇ 팬 ਆ ਤੁਹਾਡੇ ਕਹਿੰਦੇ ਕਿ ਕੋਈ ਕੋਈ ਖਾਣਾ ਪੀਣਾ ਦੱਸੋ ਅਸੀਂ ਲੇਜ਼ ਮੰਗ ਰਹੇ ਆ ਨਾ ਕੋ ਲਿਓ ਭਾਜੀ ਲੇਜ਼ ਥੈਂਕ ਯੂ ਸੋ ਮੱਚ ਆਪਕਾ ਬਹੁਤ ਬਹੁਤ ਧੰਨਵਾਦ ਜੀ ਤੇ ਹੁਣ ਭਰਾ ਉਹਨਾਂ ਨੂੰ ਅਸੀਂ ਨਾ ਅਸੀਂ ਉਹਨਾਂ ਨੂੰ ਜਾਣਦੇ ਨਾ ਸਾਨੂੰ ਜਾਣਦੇ ਠੀਕ ਰੱਬਰਾ ਭਰਾ ਮੇਰੇ ਲੋ ਜੀ ਹੁਣੇ ਤੁਸੀਂ ਆਹ ਵੇਖਿਆ ਉਹਨਾਂ ਰੋਹਤ ਸਾਹਿਬ ਕੀ ਬੜਾ ਅੱਛਾ ਮੁੰਡਾ ਬੜੇ ਖੁਸ਼ੀ ਨਾਲ ਆਇਆ ਕਿ ਆਹ ਭਾਈ ਜੀ ਮੈਂ ਨਾ ਤੁਹਾਡੀ ਵੀਡੀਓ ਚ ਆਣਾ ਚਾਹੁੰਦਾ ਰੋਹਤ ਸਾਹਿਬ ਨੂੰ ਬੋਲਣ ਹੀ ਨਹੀਂ ਦਿੱਤਾ ਉਹਦੋਂ ਉਹਨੂੰ ਰੋਸ਼ਟ ਕਰਕੇ ਉਹਦੇ ਲੇਜ਼ ਖੋ ਲਈਏ ਆ ਜਿਹੜਾ ਆਣਾ ਸੀ ਉਹ ਵੀਰ ਆਇਆ ਕੋ ਨਹੀਂ ਅਸੀਂ ਕਿਹਾ ਚਲੋ ਐ ਬਲੌਗ ਇੱਥੇ ਐਂਡ ਕਰਨੇ ਆ ਕਿਉਂਕਿ ਵੱਡੇ ਵੱਡੇ ਬਲੌਗ ਨਹੀਂ ਕਰਨੇ ਤੇ ਆ ਵੇਖੋ ਹੁਣ ਇਸ ਟਾਈਮ ਨਾਈਟ ਥਿਊ ਵੀ ਦੇਖੋ ਦੇਖੋ ਹੁਣੇ ਪਰਪਲ ਲਾਈਟ ਆਈ ਏ ਤੇ ਨਾਲੇ ਨਾ ਬਰਾਤ ਤੁਹਾਨੂੰ ਦੱਸੇਗਾ ਤੁਹਾਡਾ ਇੱਕ ਦੁੱਖ ਦੀ ਵਜ੍ਹਾ ਤੋਂ ਅਸੀਂ ਇੰਨਾ ਵੱਡਾ ਕਿਉਂ ਨਹੀਂ ਸ਼ੂਟ ਕਰ ਪਾਉਂਦੇ ਜੀ ਸਾਨੂੰ ਤੁਹਾਡੇ ਦੁੱਖ ਦੀ ਬਿਲਕੁਲ ਸਾਂਝ ਹੈਗੀ ਏ ਤੇ ਅਸੀਂ ਕਹਿੰਨੇ ਆ ਕਿ ਵੱਡਾ ਬਲੌਗ ਨਾ ਹੋਵੇ ਤੇ ਸਾਡੇ ਕੁਝ ਭਰਾਵਾ ਕੋਲ ਡਾਟਾ ਨਹੀਂ ਵੀ ਹੁੰਦਾ ਜਿਹੜਾ ਪੂਰਾ ਬਲੌਗ ਨਹੀਂ ਵੇਖ ਸਕਦੇ ਹੂੰ ਤੇ ਜਿਹੜਾ ਨਾ ਤੇ ਹੁਣ ਅਸੀਂ ਜਿਹੜਾ ਬਲੌਗ ਇੱਥੇ ਐਂਡ ਕਰਨੇ ਆ ਰ ਏਡੇ ਏਡੇ ਵੱਡੇ ਵਲੋਗ ਅਸੀਂ ਤੁਹਾਨੂੰ ਬਣਾਏ ਨਾ ਛੜੇ ਕਿਉਂ ਨਹੀਂ ਬਣਾਉਂਦੇ ਬਾਕੀ ਇਹ ਕਿ ਛੋਟੇ ਛੋਟੇ ਵਲੋਗ ਆਂਦੇ ਤੇ ਤੁਸੀਂ ਵੇਖਣੇ ਦੂਰ-ਦੂਰ ਲਾਈਕ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਆਰਬੀ ਚੈਨਲ ਦੇ ਆਂਦੇ ਵਲੋਗ ਠੀਕ ਹੈ ਭਰਾਵਾਂ ਨੂੰ ਤੁਹਾਡੀ سپورਟ ਦੀ ਲੋੜ ਹੈ ਠੀਕ ਹੈ ਨਹੀਂ ਤੇ ਅਸੀਂ ਤੁਹਾਨੂੰ ਬਹੁਤ ਮੰਗ ਲਿਆ ਭਾਈ ਨੇ ਤੇ ਕਰ ਦੇਣਾ ਰਬ ਰੱਖਾ ਚੰਗਾ ਚੈਂਪੀਅਨ ਧੱਕ ਚੈਂਪੀਅਨ ਬਾਏ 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 ਰਬ ਰੱਖਾ ਦੀ ਅਗਰ ਤੱਕ ਚੈਂਪੀਅਨ ਚੰਗਾ ਫਿਰ ਅਗਲੀ ਵਾਰੀ